ਲੈ ਵੀ ਬੱਬੂ ਖੰਨੇ ਵਾਲਿਆ।
ਹਾਂਜੀ।
ਚਿਰਾਗਦੀਨ ਆਇਆ, ਕਹਿੰਦਾ ਚਿਰਾਗ ਕਹਿੰਦਾ ਮੈਂ ਦੂਜਾ ਜਿੱਤਿਆ ਨਾ ਟਰੈਕਟਰ, ਪਹਿਲਾਂ ਗੱਗੜ ਭਾਣੇ ਚੋਂ ਜਿੱਤਿਆ ਸੀਗਾ। ਕਹਿੰਦਾ ਯਾਰ ਮੇਰੀ ਮਾਤਾ ਇਸ ਦੁਨੀਆ 'ਚ ਨਹੀਂ ਹੈਗੀ, ਪਰ ਮੇਰੀ ਮਾਤਾ ਹਮੇਸ਼ਾ ਮੇਰੇ ਨਾਲ ਹੈ ਤੇ ਮੈਨੂੰ ਇਉਂ ਲੱਗਦਾ ਵੀ ਮੈਂ ਟਰੈਕਟਰ ਹੀ ਮੇਰੀ ਮਾਤਾ ਕਰਕੇ ਜਿੱਤਿਆ ਹੈ। ਮਾਂ ਦਾ ਜਿਉਂਦੇ ਹੀ ਸੁਪਨਾ ਸੀਗਾ ਵੀ ਮੇਰਾ ਪੁੱਤ ਵੱਡੀ ਚੀਜ਼ ਜਿੱਤੇ, ਪਰ ਉਹ ਸੁਪਨਾ ਪੂਰਾ ਹੋਇਆ ਹੋਇਆ ਮਾਂ ਦੇ ਜਾਣ ਤੋਂ ਪਿੱਛੋਂ ਹੈ ਮੇਰੇ ਵੀਰੋ। ਲੈ ਵੀ ਚਿਰਾਗੀ, ਮਾਂ ਹੁੰਦੀ ਹੈ ਮਾਂ ਓਏ ਦੁਨੀਆ ਵਾਲਿਓ, ਮਾਂ ਬਿਨਾਂ ਟੁੱਕ ਖੋਹ ਲੈਂਦੇ ਆ ਕਾਂ ਓਏ ਦੁਨੀਆ ਵਾਲਿਓ। ਤੇ ਚਿਰਾਗੀ ਨੇ ਕਹਿੰਦੇ ਨੇੜੇ ਆ ਕੇ ਕਹਿ, ਕਹਿੰਦਾ ਵੀਰਾ ਜੀ ਮੇਰੀ ਮਾਤਾ ਦਾ ਜ਼ਿਕਰ ਜ਼ਰੂਰ ਕਰਿਓ।
ਵਾਹ ਜੀ ਵਾਹ, ਲੈ ਵੀ ਚਿਰਾਗ, ਆ ਹੱਥ ਇਸੇ ਤਰ੍ਹਾਂ ਜੋੜੀ ਰੱਖੀ ਹੁਣ ਇਹਨੂੰ ਥੱਲੇ ਨਾ ਕਰੀ।
ਲੈ ਵੀ ਚਿਰਾਗ, ਦੋ ਸ਼ਬਦ ਬੋਲ ਕੇ ਨਾ ਸੋਹਣਿਆ।
ਪਿਆਰ ਕਬੂਲ ਸਾਰਿਆਂ ਦਾ।
ਅੱਜ ਵੀ ਮੈਂ ਜੋ ਵੀ ਆ ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ ਤੇ ਮੇਰੇ ਪਿੰਡ ਵਾਲਿਆਂ ਦੀਆਂ ਤੇ ਬਾਬੇ ਦੁਨੀ ਚੰਦ ਦੀਆਂ ਦੁਆਵਾਂ, ਆਪਣੇ ਬਾਬੇ ਨੂੰ ਬਹੁਤ ਮੰਨਦੇ ਆ। ਤੇ ਵੀ ਅੱਜ ਮੈਂ ਜੋ ਵੀ ਆ ਮੇਰੀ ਮਾਂ ਦੀਆਂ ਦੁਆਵਾਂ ਕਰਕੇ ਆ ਵੀ ਮੇਰੀ ਮਾਂ ਹਮੇਸ਼ਾ ਮੇਰੇ ਨਾਲ ਰਹਿੰਦੀ ਗਰਾਊਂਡ ਦੇ ਵਿੱਚ ਵੀ। ਠੀਕ ਹੈ।
ਹੈਪੀ ਦੇ ਬੱਬੂ ਦਾ ਵੀ ਧੰਨਵਾਦ ਆ, ਮਈਆਂ ਵਾਲੇ ਵਾਲੇ ਦਾ, ਸਲਾਮਦੀਨ, ਚਿਰਾਗਦੀਨ ਤੇ ਨਿਆਜ਼ਦੀਨ, ਇਹ ਤਿੰਨ ਕਹਿੰਦੇ ਕਜਨ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।